ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਉਹ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ ਐਮਐਸਪੀ ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਪੈਸੇ ਖਾਣੇ ਤੇ ਵਿਕਣ ਤੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।
ਕੋਈ ਨਹੀਂ, ਤਾਂ ਕੀ ਚੱਕਰ ਹੈ, ਗੱਲੇ ਹੋ ਰਹੀ ਹੈ।
ਬਹੁਤ ਸ਼ਿੱਦਤ ਨਾਲ ਤੇ ਮਿਹਨਤ ਨਾਲ ਤੇ ਚੰਗੀ ਰੀਤ ਨਾਲ ਵਿੱਚ ਅਸੀਂ ਆਏ ਹਾਂ।
ਨਹੀਂ ਹੋਣਾ ਯਾਰ ਬੰਦ।
ਤੇ ਮੈਂ ਜਿੰਨਾ ਕੁ ਮੇਰੇ ਅਧਿਕਾਰ ਖੇਤਰ 'ਚ ਜਿਹੜਾ ਕੰਮ ਆਉਂਦਾ ਮੈਂ ਕਰ ਰਹੀ ਹਾਂ, ਬਹੁਤ ਇਮਾਨਦਾਰੀ ਨਾਲ ਕਰ ਰਹੀ ਹਾਂ, ਬਹੁਤ ਮਿਹਨਤ ਨਾਲ ਕਰ ਰਹੀ ਹਾਂ। ਮੇਰੀ ਕੋਈ ਕੰਮ ਕਰਨ 'ਚ ਕਮੀ ਆ, ਮੈਨੂੰ ਦੱਸੋ। ਮੇਰੇ ਕਿਸੇ ਡਿਪਾਰਟਮੈਂਟ 'ਚ, ਮਹਿਕਮਾ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਟੂਰਿਜ਼ਮ ਹੈ, ਲੇਬਰ ਹੈ, ਇਨਵੈਸਟ ਪੰਜਾਬ ਹੈ, ਜੇ ਤੁਹਾਨੂੰ ਲੱਗਦਾ ਇੰਡਸਟਰੀ ਆ, ਕਿਸੇ 'ਚ ਕਮੀ ਆ, ਤੁਸੀਂ ਮੈਨੂੰ ਦੱਸਣਾ ਵੀ ਛੋਟੀ ਭੈਣ ਤੇਰੇ 'ਚ ਆਹ ਕਸੂਰ ਹੈ।
ਮਹਾਰਾਜਾ ਰਣਜੀਤ ਸਿੰਘ ਸਮਾਰਕ ਦਾ ਉਹ ਟੂਰਿਜ਼ਮ ਦੇ ਅੰਡਰ ਹੈ, ਤੁਸੀਂ ਇੱਕ ਵਾਰ ਗਏ ਉੱਥੇ ਜਦੋਂ ਪਹਿਲਾਂ ਹੋਇਆ ਟੂਰਿਜ਼ਮ ਅੰਡਰ?
ਖਾਲਸਾ ਜੀ, ਮੈਂ ਸਾਰੀਆਂ ਤੇ ਜਾ ਕੇ ਆਈ ਹਾਂ, ਜੰਗੇ ਆਜ਼ਾਦੀ।
ਜਦੋਂ ਰੌਲਾ ਪਿਆ, ਜਦੋਂ 8 ਕਿੱਲੇ ਛਡਾਈ ਤੁਸੀਂ ਉੱਥੇ ਗਏ ਹੋ, ਦੱਸ ਦਿਓ।
ਮੈਂ ਕਹਿ ਰਹੀ ਹਾਂ, ਇਹ ਤਾਂ ਤੁਸੀਂ ਹੁਣ ਕੱਲੀ ਕੱਲੀ ਗੱਲ
ਨਹੀਂ, ਕੱਲੀ ਕੱਲੀ ਗੱਲ, 2 ਮਹੀਨੇ ਦੀ ਪਹਿਲਾਂ ਦੀ ਗੱਲ ਹੈ। ਦੇਖੋ, ਐਡਾ ਵੱਡਾ ਮੋਰਚਾ ਲੱਗਿਆ, 8 ਕਿੱਲੇ ਛਡਾਈ ਗਈ ਫੈਕਟਰੀ ਵੱਲੋਂ, ਤੁਸੀਂ ਉਹ ਟੂਰਿਜ਼ਮ ਦੇ ਅੰਦਰ ਆਉਂਦਾ, ਤੁਸੀਂ ਕਿਉਂ ਨਹੀਂ ਗਏ?
ਪਤਾ ਕੀ ਗੱਲ ਆ, ਮੈਂ ਕੋਈ ਘਰੇ ਨਹੀਂ ਬੈਠੀ।
ਨਹੀਂ, ਮੈਂ ਲੋਕਾਂ ਮੇਰਾ ਉਹ ਸਵਾਲ ਨਹੀਂ, ਤੁਸੀਂ ਆਪਣੇ ਸਵਾਲ ਦਾ ਜਵਾਬ
ਜੇ ਤਾਂ ਦੇਖੋ, ਜੇ ਤਾਂ ਕਿਸੇ ਨਾਲ ਆਪਾਂ ਅੜਨਾ ਹੋਵੇ ਨਾ ਖਾਲਸਾ।
ਨਹੀਂ, ਅੜਦੇ ਕਰੀ ਸਾਡੀ ਪਾਰਟੀ ਏਦਾਂ ਦੀ ਪਾਰਟੀ ਹੈ ਜੋ ਕਹਿੰਦੀ ਵੀ ਜੋ ਇਨਸਾਫ ਪਸੰਦ ਪਾਰਟੀ ਹੈ। ਜੇ ਹੁਣ
ਤੁਸੀਂ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ?
ਬਿਲਕੁਲ ਨਹੀਂ, ਮੈਂ ਪ੍ਰੈਸ ਕਾਨਫਰੰਸ ਦਾ ਜਵਾਬ ਦੇ ਰਿਹਾ ਤੁਹਾਨੂੰ, ਮੈਂ ਪ੍ਰੈਸ ਦਾ ਜਵਾਬ ਦੇ ਰਿਹਾ ਵੀ ਇਹ ਲੀਡਰ ਦੀ ਗੱਲ ਦੱਸ ਰਿਹਾ, ਬੜੇ ਲੀਡਰ ਦੀ ਹੈ। ਹੁਣ ਅਗਲੀ ਗੱਲ ਸੁਣੋ, ਜੇ ਸਾਡੇ ਮਾਤਾਵਾਂ ਕੋਈ ਵਿਰੋਧ ਕਰਦਾ ਕਿ ਸਾਡੇ ਨੌਜਵਾਨ ਐਨਐਸਏ ਲਾ ਕੇ ਭੇਜ ਦਿੱਤਾ ਗਿਆ, ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ 10 ਦਿਨ ਅੰਮ੍ਰਿਤਸਰ ਜੇਲ੍ਹ ਚ ਲਵਾਏ ਦਿੱਤੇ। ਦੱਸੋ ਕਿਹੜੇ, ਕੋਈ ਇੱਕ ਦੋ ਲੇਡੀ ਪੁਲਿਸ ਸੀ, ਸਾਰੇ ਬਾਕੀ ਜੈਂਟਸ ਤੇ ਉਹਨਾਂ ਦੀ ਮਾਤਾ ਦੀ ਜਿਹੜੀ ਭੂਆ ਦੀ।
ਇਹ ਮੈਡਮ ਨਾਲ ਗੱਲ ਕਰ ਲੈਣ ਦਿਓ, ਇਹ ਮੈਡਮ ਨਾਲ ਗੱਲ ਕਰ ਲੈਣ ਦਿਓ ਯਾਰ। ਮੈਡਮ ਨਾਲ ਗੱਲ ਨਹੀਂ, ਮੈਡਮ ਨਾਲ ਗੱਲ ਕਰਨ ਦਿਓ, ਮੈਡਮ ਨਾਲ ਗੱਲ ਕਰਨ ਦਿਓ ਯਾਰ। ਤੁਸੀਂ ਯਾਰ ਮੈਡਮ ਨਾਲ ਗੱਲ ਕਰਨ ਦਿਓ, ਤੁਸੀਂ ਹੁਣ ਗੱਲ ਕਰਨ ਵਾਸਤੇ ਆਏ, ਗੱਲ ਕਰਨ ਦਿਓ, ਗੱਲ ਕਰਨ ਦਿਓ, ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਗੱਲ ਕਰਨ ਦਿਓ ਨਾ ਹੁਣ। ਤੁਸੀਂ ਮੈਡਮ ਨਾਲ ਗੱਲ ਕਰਨ ਦਿਓ, ਗੱਲ ਕਰਨ ਦਿਓ, ਮੈਡਮ ਗੱਲ ਕਰਨ ਦਿਓ।
ਕੋਈ ਜ਼ੁਲਮ ਹੁੰਦਾ, ਧੱਕਾ ਹੁੰਦਾ, ਨਾਇਨਸਾਫੀ ਹੁੰਦੀ ਹੈ, ਮੈਂ ਉਹਦੇ ਸਖਤ ਖਿਲਾਫ ਹਾਂ।
ਅੰਮ੍ਰਿਤਪਾਲ ਤੇ ਧੱਕਾ ਹੋਇਆ। ਦੇਖੋ, ਅਸੀਂ ਕਹਿੰਦੇ ਵੀ ਕਾਨੂੰਨ ਕੰਮ ਕਰੇ, ਇੱਕ ਸੰਵਿਧਾਨ ਕੰਮ ਕਰੇ, ਉਹਨੇ ਜੋ ਕੰਮ ਕਰੇ ਉਹ ਸਜ਼ਾ ਮਿਲੇ। ਤੁਸੀਂ ਮੰਨਦੇ ਵੀ ਜਾਇਜ਼ ਸਜ਼ਾ ਮਿਲੀ ਹੈ?